ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਰੋਜ਼ਾਨਾ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਕਹਾਣੀ ਲੈ ਕੇ ਆਉਂਦੇ ਹਾਂ। ਅੱਜ ਵੀ ਨਵੀਂ ਕਹਾਣੀ ਲੈ ਕੇ ਆਏ ਹਾਂ। ਕਹਾਣੀ ਸੁਣ ਕੇ ਕਹਾਣੀ 'ਚ ਜੋ ਵੀ ਤੁਹਾਡਾ ਐਕਸਪੀਰੀਅੰਸ ਹੁੰਦਾ, ਜੋ ਵੀ ਕਮੈਂਟਸ ਬਣਦੇ ਆ, ਪਲੀਜ਼ ਕਹਾਣੀ ਦੇ ਨੀਚੇ ਕਮੈਂਟ ਕਰਿਆ ਕਰੋ ਤਾਂ ਕਿ ਕੋਈ ਨਵੇਂ ਤੋਂ ਨਵਾਂ ਕਮੈਂਟ ਪੜ੍ਹ ਕੇ ਨਵੀਂ ਕਹਾਣੀ ਬਾਰੇ ਸੋਚਿਆ ਜਾ ਸਕੇ। ਅਗਰ ਤੁਸੀਂ ਕਿਸ ਤਰ੍ਹਾਂ ਦੀਆਂ ਕਹਾਣੀਆਂ ਪਸੰਦ ਕਰਦੇ ਹੋ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੌਸਮ ਨੂੰ ਦੇਖ ਰਹੇ ਹਾਂ ਕਿ ਠੰਡ ਆ ਜਿਹੜੀ ਸਰਦੀ, ਉਹ ਵੀ ਕਾਫੀ ਹੋ ਚੁੱਕੀ ਆ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਪਰਮਾਤਮਾ ਸਭ ਨੂੰ ਠੀਕ ਹੀ ਰੱਖੇ। ਅੱਜ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਹੜੀ ਕਿ ਇੱਕ ਮਾਂ ਤੇ ਪੁੱਤ ਦੇ ਪਿਆਰ ਨੂੰ ਵੀ ਬਿਆਨ ਕਰਦੀ ਹੈ ਤੇ ਵਿਛੋੜੇ ਨੂੰ ਵੀ ਬਿਆਨ ਕਰਦੀ ਆ। ਇੱਕ ਪਿੰਡ ਦੇ ਵਿੱਚ ਇੱਕ ਮਾਂ ਪੁੱਤ ਰਹਿੰਦੇ ਹੁੰਦੇ ਆ। ਉਹ ਮਾਂ ਦੇ ਨਾ ਦੋ ਬੱਚੇ ਹੁੰਦੇ ਆ, ਦੋ ਬੇਟੇ, ਤੇ ਇੱਕ ਜਿਹੜਾ ਛੋਟਾ ਬੇਟਾ ਹੁੰਦਾ, ਅਸੀਂ ਅਕਸਰ ਹੀ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਛੋਟੇ ਬੱਚੇ ਦੇ ਨਾਲ ਮਾਂ ਦਾ ਜ਼ਿਆਦਾ ਲਗਾਵ ਹੁੰਦਾ, ਜ਼ਿਆਦਾ ਲਾਡਲਾ ਹੁੰਦਾ ਛੋਟਾ ਬੱਚਾ, ਤੇ ਮਾਂ ਦਾ ਛੋਟੇ ਬੱਚੇ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਵੱਡਾ ਬੱਚਾ ਸੀਗਾ ਜਿਹੜਾ ਨਵਦੀਪ, ਤੇ ਛੋਟੇ ਬੱਚੇ ਦਾ ਨਾਂ ਰੱਖਿਆ ਗਿਆ ਸੀ ਹਰਦੀਪ, ਜਿਹਨੂੰ ਕਿ ਪਿਆਰ ਨਾਲ ਦੀਪੂ ਬੋਲਿਆ ਜਾਂਦਾ ਸੀ। ਤੇ ਦੀਪੂ ਨੂੰ ਬੜੇ ਲਾਡਾਂ ਚਾਵਾਂ ਨਾਲ ਬੁਲਾਇਆ ਵੀ ਜਾਂਦਾ ਸੀ, ਉਹਦੀ ਹਰ ਰੀਝ ਪੂਰੀ ਕੀਤੀ ਜਾਂਦੀ ਸੀਗੀ। ਤੇ ਜਦੋਂ ਹੀ ਉਹ ਥੋੜ੍ਹੇ ਜਿਹੇ ਸਾਲਾਂ ਦਾ ਹੁੰਦਾ, ਚਾਰ ਪੰਜ ਸਾਲਾਂ ਦਾ ਹੋ ਕੇ ਨਾ ਦੀਪੂ ਦੀ ਅਚਾਨਕ ਮੌਤ ਹੋ ਜਾਂਦੀ ਆ। ਜਿਹੜੀ ਮਾਂ ਉਹ ਇੱਕਦਮ ਮੈਂਟਲੀ ਹੋ ਜਾਂਦੀ ਆ ਅਪਸੈਟ, ਤੇ ਉਹ ਵਿਚਾਰੀ ਨੂੰ ਕੁਛ ਵੀ ਪਤਾ ਨਹੀਂ ਲੱਗਦਾ। ਜਿਸ ਦਿਨ ਉਹਦੇ ਪੁੱਤਰ ਦੀ ਮੌਤ ਹੁੰਦੀ ਹੈ ਨਾ, ਉਸ ਦਿਨ ਮਾਂ ਗਹਿਰੇ ਸਦਮੇ ਵਿੱਚ ਚਲੀ ਜਾਂਦੀ ਹੈ ਤੇ ਉਹਨੂੰ ਦੋ ਤਿੰਨ ਦਿਨ ਤੱਕ ਕੁਛ ਵੀ ਪਤਾ ਨਹੀਂ ਲੱਗਦਾ, ਤੇ ਉਹ ਆਪਦੀ ਯਾਦਾਸ਼ਤ ਵੀ ਖੋ ਬੈਠਦੀ ਹੈ। ਇੰਨਾ ਉਹਨੂੰ ਆਪਦੇ ਪੁੱਤ ਦੀ ਮੌਤ ਦਾ ਦੁੱਖ ਦਾ ਜਿਹੜਾ ਸਦਮਾ ਲੱਗਦਾ। ਤੇ ਜਦੋਂ ਉਹਦੇ ਪੁੱਤ ਦੀ, ਦੀਪੂ ਦੀ ਮੌਤ ਹੋ ਜਾਂਦੀ ਆ, ਤੇ ਥੋੜ੍ਹੇ ਦਿਨਾਂ ਬਾਅਦ ਹੀ ਨਾ ਜਦੋਂ ਉਹਨੂੰ ਥੋੜ੍ਹੀ ਜਿਹੀ ਸੁਰਤ ਆਉਂਦੀ ਆ, ਤੇ ਜਿਹੜਾ ਉਹਦਾ ਵੱਡਾ ਬੇਟਾ ਹੁੰਦਾ ਹਰਦੀ ਸੌਰੀ ਨਵਦੀਪ, ਉਹਨੂੰ ਆਪਦੀ ਮਾਂ ਦੀ ਬਹੁਤ ਫਿਕਰ ਹੁੰਦੀ ਹੈ। ਇੱਕ ਤਾਂ ਘਰ ਵਿੱਚ ਉਹਨਾਂ ਦੇ ਗਰੀਬੀ ਹੁੰਦੀ ਆ, ਦੂਜਾ ਕਿ ਉਹਦੀ ਮਾਂ ਮੰਜੇ ਤੇ ਪੈ ਜਾਂਦੀ ਆ, ਤੀਜਾ ਭਰਾ ਦੀ ਡੈਥ ਹੋ ਜਾਂਦੀ ਹੈ ਤੇ ਪਿਤਾ ਦੀ ਪਹਿਲਾਂ ਹੀ ਹੋ ਚੁੱਕੀ ਹੁੰਦੀ ਆ। ਹੁਣ ਜਿਹੜਾ ਨਵਦੀਪ ਆ, ਉਹ ਜ਼ਿੰਮੇਵਾਰੀ ਸੰਭਾਲਣੀ ਚਾਹੁੰਦਾ ਹੁੰਦਾ। ਉਹ ਜਦੋਂ ਮਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਂਦਾ ਤਾਂ ਡਾਕਟਰ ਦੱਸਦੇ ਆ ਕਿ ਇਹਨਾਂ ਦੀ ਜਿਹੜੀ ਯਾਦਾਸ਼ਤ ਆ ਉਹ ਤਾਂ ਕਦੇ ਵਾਪਸ ਨਹੀਂ ਆ ਸਕਦੀ, ਇਹ ਗਹਿਰੇ ਸਦਮੇ 'ਚ ਚਲੇ ਗਏ ਨੇ, ਲੇਕਿਨ ਇਹਨਾਂ ਨੂੰ ਥੋੜ੍ਹੇ ਜਿਹੇ ਪਿਆਰ ਨਾਲ ਰੱਖਿਆ ਜਾਵੇ ਤਾਂ ਕਿ ਇਹ ਥੋੜ੍ਹੀ ਜਿਹੀ ਇਹਨਾਂ ਦੀ ਮੈਂਟਲ ਹਾਲਤ ਆ ਜਿਹੜੀ ਉਹ ਸਹੀ ਹੋ ਸਕੇ। ਹੁਣ ਨਵਦੀਪ ਇਹ ਚਾਹੁੰਦਾ ਕਿ ਮੇਰੀ ਮਾਂ ਜਲਦੀ ਤੋਂ ਜਲਦੀ ਠੀਕ ਹੋ ਜਾਏ, ਲੇਕਿਨ ਘਰ ਦੀ ਗਰੀਬੀ ਵੀ ਜਿਉਣ ਨਹੀਂ ਦਿੰਦੀ। ਘਰ ਵਿੱਚ ਰਾਸ਼ਨ ਤੱਕ ਨਹੀਂ ਹੁੰਦਾ, ਉਸਨੂੰ ਕੰਮ ਤੇ ਵੀ ਜਾਣਾ ਜ਼ਰੂਰੀ ਹੁੰਦਾ।
ਉਹ ਸੋਚਦਾ ਨਾ ਕਿ ਮੈਂ ਆਪਦੀ ਜਿਹੜੀ ਮਾਸੀ ਨੂੰ ਆ ਉਹ ਮਾਂ ਕੋਲ ਛੱਡ ਕੇ ਤੇ ਬਾਹਰ ਚਲਿਆ ਜਾਵਾਂ ਕਿਤੇ ਛੋਟੇ ਮੋਟੇ ਹੋਰ ਦੇਸ਼ ਦੇ ਵਿੱਚ, ਜਿੱਥੇ ਕਿ ਮੈਂ ਚੰਗੀ ਕਮਾਈ ਕਰੂੰਗਾ, ਆਪਦਾ ਘਰ ਵੀ ਬਣਾ ਲੂੰਗਾ, ਮਾਂ ਦਾ ਗੁਜ਼ਾਰਾ ਵੀ ਚਲਾਊਂਗਾ ਤੇ ਥੋੜ੍ਹੇ ਸਾਲਾਂ ਬਾਅਦ ਆ ਕੇ ਮੈਂ ਵਿਆਹ ਕਰਵਾ ਲੂੰਗਾ, ਹੈ ਨਾ। ਉਹ ਸੋਚਦਾ। ਤੇ ਐਵੇਂ ਹੀ ਜਦੋਂ ਉਹਦੀ ਮਾਂ ਨੂੰ ਥੋੜ੍ਹੇ ਦਿਨਾਂ ਬਾਅਦ ਥੋੜ੍ਹਾ ਜਿਹਾ ਦਿਮਾਗ ਸੈੱਟ ਹੁੰਦਾ ਤੇ ਉਹ ਆਸੇ-ਪਾਸੇ ਨਾ ਕਮਲਿਆਂ ਵਾਂਗੂ ਵੇਖਦੀ ਆ ਤੇ ਲੱਭਦੀ ਆ ਤੇ ਕਹਿੰਦੀ ਆ ਕਿ ਦੀਪੂ ਕਿੱਥੇ ਆ, ਦੀਪੂ ਕਿੱਥੇ ਆ? ਉਹ ਆਈਂ ਉਹਦੀਆਂ ਚੀਜ਼ਾਂ ਚੱਕ ਚੱਕ ਦੀਪੂ ਦੀਆਂ ਲਿਆਉਂਦੀ ਆ। ਲੇਕਿਨ ਨਵਦੀਪ ਤੇ ਉਸਦੀ ਮਾਸੀ ਉਹਨੂੰ ਕਹਿੰਦੇ ਆ ਕਿ ਜਿਹੜਾ ਦੀਪੂ ਆ ਨਾ, ਉਹ ਤਾਂ ਕਿਸੇ ਦੇਸ਼ ਹੀ ਚਲਾ ਗਿਆ, ਉਹ ਤਾਂ ਹੋਰ ਮੁਲਕ ਚਲਾ ਗਿਆ ਪੜ੍ਹਾਈ ਕਰਨ ਦੇ ਲਈ। ਲੇਕਿਨ ਮਾਂ ਨੂੰ ਭਰੋਸਾ ਨਹੀਂ ਹੁੰਦਾ, ਉਹ ਕਹਿ ਦਿੰਦੀ ਆ ਕਿ ਮੇਰਾ ਦੀਪੂ ਤਾਂ ਬੜਾ ਛੋਟਾ ਆ, ਉਹ ਕਿੱਥੇ ਚਲਾ ਗਿਆ। ਫਿਰ ਉਹਨੂੰ ਸਾਰੇ ਆਂਢ ਗੁਆਂਢ ਨੂੰ ਵੀ ਉਵੇਂ ਹੀ ਸਿਖਾਇਆ ਜਾਂਦਾ ਤੇ ਉਹਨੂੰ ਹੌਸਲਾ ਦਿੱਤਾ ਜਾਂਦਾ ਕਿ ਦੀਪੂ ਵਾਪਸ ਆਊਗਾ, ਉਹ ਤਾਂ ਪੜ੍ਹਾਈ ਕਰਨ ਲਈ ਗਿਆ। ਤੇ ਮਾਂ ਜਿਹੜੀ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਹੌਸਲੇ 'ਚ ਹੁੰਦੀ ਜਾਂਦੀ ਆ ਤੇ ਉਹਦੀਆਂ ਫੋਟੋਆਂ ਦੇਖ ਕੇ ਵੀ ਇਹੀ ਕਹਿੰਦੀ ਰਹਿੰਦੀ ਆ ਕਿ ਦੀਪੂ ਵਾਪਸ ਆਊਗਾ, ਅਫਸਰ ਬਣੂਗਾ, ਕਿ ਪੜ੍ਹਾਈ ਕਰਕੇ ਆਊਗਾ। ਐਵੇਂ ਹੀ ਕਈ ਸਾਲ ਬੀਤਦੇ ਜਾਂਦੇ ਆ ਤੇ ਜਿਹੜਾ ਨਵਦੀਪ ਹੁੰਦਾ ਉਹ ਵੀ ਬਾਹਰਲੇ ਮੁਲਕ ਚਲਾ ਜਾਂਦਾ ਘਰ ਦੇ ਗੁਜ਼ਾਰੇ ਦੇ ਲਈ ਤੇ ਉੱਥੋਂ ਪੈਸੇ ਟਕੇ ਭੇਜਦਾ ਰਹਿੰਦਾ ਤੇ ਮਾਂ ਨੂੰ ਚਿੱਠੀ ਵੀ ਭੇਜਦਾ ਰਹਿੰਦਾ, ਦੁੱਖ ਸੁੱਖ ਪੁੱਛਦਾ ਰਹਿੰਦਾ। ਐਵੇਂ ਹੀ ਚੱਲਦਾ ਚੱਲਦਾ ਸਮਾਂ ਬੀਤਦਾ ਜਾਂਦਾ ਤੇ ਇੱਕ ਦਿਨ ਨਾ ਕੋਈ ਰਾਹੀ ਪਾਂਧੀ ਹੁੰਦਾ, ਮੀਂਹ ਦਾ ਟਾਈਮ ਹੁੰਦਾ, ਮੀਂਹ ਪੈ ਰਿਹਾ ਹੁੰਦਾ ਤੇ ਉਹ ਜਿਹੜਾ ਰਾਹੀ ਪਾਂਧੀ ਹੁੰਦਾ ਨਾ, ਉਹਨੂੰ ਕਿਤੇ ਠਹਿਰ ਨਹੀਂ ਮਿਲ ਰਹੀ ਹੁੰਦੀ। ਉਹ ਇੱਕ ਨੌਜਵਾਨ ਹੁੰਦਾ ਵੀਹ ਪੱਚੀ ਸਾਲ ਦਾ ਤੇ ਉਹ ਐਂ ਘਰ ਵੇਂਹਦਾ ਵੇਂਹਦਾ ਤੇ ਅਚਾਨਕ ਹੀ ਨਵਦੀਪ ਕੇ ਘਰ ਆ ਜਾਂਦਾ ਉਹਦੀ ਮਾਤਾ ਦੇ ਕੋਲ। ਜਦੋਂ ਉਹ ਸਾਹਮਣੇ ਵੇਖਦਾ ਕਿ ਇਕੱਲੀ ਮਾਤਾ ਹੈ ਘਰ 'ਚ, ਹੈ ਨਾ, ਇੱਕ ਬਜ਼ੁਰਗ ਉਹਦੀ ਵੱਡੀ ਭੈਣ ਨਵਦੀਪ ਦੀ ਮਾਸੀ ਮੰਜੇ 'ਤੇ ਬੈਠੀ ਹੋਈ ਆ ਤੇ ਉਹ ਆ ਕੇ ਕਹਿੰਦਾ ਕਿ ਮਾਤਾ ਜੀ, ਮੈਂ ਇੱਥੇ ਠਹਿਰ ਸਕਦਾ? ਤੇ ਮਾਤਾ ਉਹਨੂੰ ਕਹਿੰਦੀ ਆ ਕਿ ਤੂੰ ਕੌਣ ਆ ਭਾਈ, ਕਿੱਥੋਂ ਆਇਆ, ਹੈ ਨਾ? ਤੇ ਉਹ ਕਹਿੰਦਾ ਹੈ ਕਿ ਮੈਂ ਤਾਂ ਨਾ ਬਾਹਰੋਂ ਆਇਆ ਬੜੀ ਦੂਰੋਂ, ਲੇਕਿਨ ਮੈਂ ਆਪਦੇ ਘਰ ਜਾ ਰਿਹਾ ਸੀਗਾ ਆਪਦੇ ਮਾਂ ਪਿਓ ਕੋਲ ਹੀ ਤੇ ਰਸਤੇ 'ਚ ਬਾਰਿਸ਼ ਹੋ ਗਈ ਤੇ ਮੈਂ ਘਰ ਨਹੀਂ ਪਹੁੰਚ ਪਾਇਆ ਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਆ। ਤੇ ਜਦੋਂ ਉਹ ਬਾਹਰ ਦਾ ਨਾਮ ਲੈਂਦਾ ਨਾ ਤੇ ਜਿਹੜੀ ਨਵਦੀਪ ਦੀ ਉਹੀ ਭੋਲੀ ਮਾਂ ਹੁੰਦੀ ਆ ਤੇ ਉਹ ਕਹਿੰਦੀ ਆ, ਤੂੰ ਮੇਰੇ ਦੀਪੂ ਕੋਲੋਂ ਆਇਆ? ਤੇ ਉਹ ਸੋਚ ਕੇ ਜੇ ਜਿਹੜਾ ਰਾਹੀ ਪਾਂਧੀ ਹੁੰਦਾ ਉਹ ਥੋੜ੍ਹੇ ਤੇਜ਼ ਦਿਮਾਗ ਦਾ ਹੁੰਦਾ ਤੇ ਉਹ ਸਮਝ ਜਾਂਦਾ ਕਿ ਇਹ ਮਾਂ ਦਾ ਪੁੱਤਰ ਹੀ ਆ ਜਿਹਦੇ ਬਾਰੇ ਇੰਨਾ ਪੁੱਛ ਰਹੀ ਆ। ਤੇ ਉਹ ਕਹਿੰਦਾ, ਅੱਛਾ ਉਹ ਦੀਪੂ ਉਹ ਤੁਹਾਡਾ ਮੁੰਡਾ, ਉਹ ਤਾਂ ਆਂਟੀ ਮੇਰੇ ਨਾਲ ਹੀ ਰਹਿੰਦਾ, ਉਹ ਤਾਂ ਪੜ੍ਹਦਾ ਵਾ ਤੇ ਮੈਂ ਕੰਮ ਕਰਦਾ ਸੀਗਾ ਤੇ ਮੈਂ ਉਹਨੂੰ ਮਿਲ ਕੇ ਆਇਆ ਸੀਗਾ। ਤੇ ਮਾਂ ਪੁੱਛਦੀ ਆ ਕਿ ਇੱਥੇ ਬੈਠ, ਤੂੰ ਮੈਨੂੰ ਦੱਸ ਕਿ ਮੇਰਾ ਦੀਪੂ ਕਿਵੇਂ ਆ, ਹਨਾ? ਤੇ ਕਹਿੰਦਾ ਹਾਂਜੀ ਬਿਲਕੁਲ ਠੀਕ ਆ, ਉਹ ਤਾਂ ਵਧੀਆ ਗੱਲਾਂ ਬਾਤਾਂ ਕਰਦਾ, ਉਹ ਤਾਂ ਸਾਰਾ ਦਿਨ ਤੁਹਾਡੀਆਂ ਗੱਲਾਂ ਸੁਣਾਉਂਦਾ ਰਹਿੰਦਾ ਕਿ ਮੇਰੀ ਮਾਂ ਆ, ਮੈਂ ਬਹੁਤ ਜਲਦ ਆਪਦੀ ਮਾਂ ਕੋਲ ਜਾਊਂਗਾ। ਹੁਣ ਜਿਹੜੀ ਦੀਪੂ ਦੀ ਮਾਂ ਹੁੰਦੀ ਆ ਉਹਨੂੰ ਬੜਾ ਚਾਅ ਚੜ੍ਹ ਜਾਂਦਾ ਤੇ ਖੁਸ਼ ਹੋ ਜਾਂਦੀ ਆ। ਉਹ ਉਸੇ ਰਾਹੀ ਪਾਂਧੀ ਨੂੰ ਰਾਤ ਨੂੰ ਰੋਟੀ ਪਾਣੀ ਵੀ ਖਵਾਉਂਦੀ ਆ, ਉਹਦਾ ਦੁੱਖ ਸੁੱਖ ਕਰਦੀ ਆ ਤੇ ਜਿਵੇਂ ਕਿ ਉਹ ਉਹਦੇ ਪੁੱਤ ਨੂੰ ਸੱਚਮੁੱਚ ਮਿਲ ਕੇ ਆਇਆ ਹੋਵੇ, ਉਸ ਦਾ ਲਾਡ ਮਲਾਰ ਉਵੇਂ ਕਰਦੀ ਆ। ਤੇ ਸਵੇਰੇ ਵੀ ਉਹ ਕਹਿੰਦੀ ਆ ਕਿ ਤੂੰ ਤਾਂ ਮੇਰੇ ਪੁੱਤ ਕੋਲੋਂ ਆਇਆ ਸੀ, ਜੇ ਅੱਜ ਵੀ ਰੁਕਣਾ ਤਾਂ ਤੂੰ ਰੁਕ ਜਾ।
ਉਹ ਕਹਿੰਦਾ, ਨਹੀਂ ਮਾਤਾ ਜੀ, ਅੱਜ ਮੈਂ ਜਾ ਰਿਹਾ ਹਨਾ। ਤੇ ਐਵੇਂ ਹੀ ਜਦੋਂ ਉਹ ਜਾ ਕੇ ਉਹ ਰਾਹੀ ਪਾਂਧੀ ਵਾਪਸ ਚਲਾ ਜਾਂਦਾ, ਤੇ ਥੋੜ੍ਹੇ ਦਿਨਾਂ ਬਾਅਦ ਨਾ ਇੱਕ ਜਦੋਂ ਨਵਦੀਪ ਵਾਪਸ ਆਉਂਦਾ ਤੇ ਇੱਕ ਆਂਢ ਗੁਆਂਢ ਦਾ ਹੀ ਬੰਦਾ ਉਹਨੂੰ, ਨਵਦੀਪ ਨੂੰ ਘਰ ਛੱਡਣ ਆਉਂਦਾ, ਤੇ ਮਾਂ ਨੂੰ ਨਾ ਇੱਕ ਸਰਪ੍ਰਾਈਜ਼ ਵੱਲੋਂ, ਤੋਹਫੇ ਵਜੋਂ ਤੋਹਫਾ ਮਿਲਦਾ ਕਿ ਉਹਦਾ ਪੁੱਤਰ ਬਾਹਰੋਂ ਆ ਗਿਆ ਨਾ, ਨਵਦੀਪ ਆ ਗਿਆ। ਤੇ ਮਾਂ ਘੁੱਟ ਕੇ ਜੱਫੀ ਪਾ ਕੇ ਮਿਲਦੀ ਆ ਤੇ ਦੁੱਖ ਸੁੱਖ ਸਾਂਝੇ ਕਰਦੀ ਆ। ਤੇ ਉਹ ਨਵਦੀਪ ਨੂੰ ਕਹਿੰਦੀ ਆ ਕਿ ਤੂੰ ਤਾਂ ਲੇਟ ਹੀ ਹੋ ਗਿਆ, ਤੇਰੇ ਮਗਰੋਂ ਨਾ ਦੀਪੂ ਦਾ ਦੋਸਤ ਆਇਆ ਸੀ ਬਾਹਰੋਂ, ਤੇ ਉਹ ਕਹਿੰਦਾ ਸੀ ਕਿ ਦੀਪੂ ਉਸ ਨਾਲ ਹੀ ਰਹਿੰਦਾ ਤੇ ਉਹ ਬਿਲਕੁਲ ਸਹੀ ਸਲਾਮਤ ਆ। ਤੇ ਹੁਣ ਨਵਦੀਪ ਬੜਾ ਹੈਰਾਨ ਹੁੰਦਾ ਤੇ ਆਪਦੀ ਭੋਲੀ ਮਾਂ ਤੇ ਤੇ ਸਮੇਂ ਦੇ ਜਿਹੜੇ ਹਾਲਾਤ ਬਣੇ ਹੁੰਦੇ ਉਹਨਾਂ ਤੇ ਵੀ ਬਹੁਤ ਦੁੱਖ ਪ੍ਰਗਟ ਕਰਦਾ ਹੈ, ਤੇ ਦਿਲ ਹੀ ਦਿਲ ਸੋਚਦਾ ਕਿ ਉਹ ਕੌਣ ਸੀ ਰਾਹੀ ਪਾਂਧੀ ਜਿਹੜਾ ਮੇਰੀ ਇੰਨੀ ਭੋਲੀ ਮਾਂ ਨੂੰ ਪਾਗਲ ਬਣਾ ਗਿਆ ਨਾ। ਲੇਕਿਨ ਉਹਨੂੰ ਗੁੱਸਾ ਵੀ ਆਉਂਦਾ ਇੱਕ ਗੱਲੋਂ, ਪਰ ਉਹ ਕਹਿੰਦਾ ਕਿ ਦੇਖ ਲਓ ਵੀ ਕਿੰਨੇ ਚਲਾਕ ਸ਼ਾਤਰ ਦਿਮਾਗ ਲੋਕ ਨੇ ਕਿ ਮੇਰੀ ਮਾਂ ਨੂੰ ਮੂਰਖ ਬਣਾ ਕੇ ਰੋਟੀ ਪਾਣੀ ਖਾ ਕੇ ਚਲਾ ਗਿਆ ਉਹ, ਹੈ ਨਾ। ਤੇ ਪਰ ਇਹ ਵੀ ਸੋਚਦਾ ਹੈ ਕਿ ਮੇਰੀ ਮਾਂ ਨੂੰ ਉਹ ਮੂਰਖ ਬਣਾ ਸਕਦਾ ਤੇ ਲੇਕਿਨ ਮੈਂ ਵੀ ਤਾਂ ਕਿਸੇ ਨੂੰ ਮੂਰਖ ਬਣਾ ਸਕਦਾ, ਹੈ ਨਾ। ਜਦੋਂ ਮਾਂ ਦੇ ਚਿਹਰੇ 'ਤੇ ਖੁਸ਼ੀ ਦੇਖਦਾ ਹੈ ਕਿ ਉਹ ਸੋਚਦੀ ਹੈ ਕਿ ਸੱਚਮੁੱਚ ਹੀ ਦੀਪੂ ਜਿਉਂਦਾ ਹੈ ਨਾ, ਤਾਂ ਉਹ ਕਹਿੰਦਾ ਕਿ ਦਿਲ ਹੀ ਦਿਲ ਕਹਿੰਦਾ ਨਾ ਕਿ ਮਾਂ ਤੈਨੂੰ ਪਤਾ ਨਹੀਂ, ਤੈਨੂੰ ਉਹ ਬੰਦਾ ਮੂਰਖ ਬਣਾ ਗਿਆ। ਤੇ ਉਹ ਇੱਕ ਆਪਦੇ ਦਿਲ ਦਿਮਾਗ 'ਚ ਨਾ ਇੱਕ ਵਾਅਦਾ ਕਰਦਾ, ਉਹ ਕਹਿੰਦਾ ਕਿ ਮੈਂ ਹੁਣ ਵਾਪਸ ਜਾਣਾ, ਲੇਕਿਨ ਉਹਦੀ ਮਾਂ ਉਹਨੂੰ ਜਾਣ ਨਹੀਂ ਦਿੰਦੀ ਵਾਪਸ। ਤੇ ਲੇਕਿਨ ਨਵਦੀਪ ਕਹਿੰਦਾ ਹੈ ਕਿ ਮੈਂ ਆਪਦੇ ਆਪ ਨਾਲ ਇਹ ਵਾਅਦਾ ਕਰਦਾ ਕਿ ਮੈਂ ਤਾਂ ਹੀ ਇੱਥੇ ਰਹੂੰਗਾ ਮਾਂ ਦੇ ਕੋਲ ਜੇ ਮੈਨੂੰ ਮੇਰੀ ਮਾਂ ਤੋਂ ਵੀ ਕੋਈ ਵੱਡਾ ਭੋਲਾ ਭਾਂਡਾ ਮੂਰਖ ਮਿਲੇਗਾ, ਹੈ ਨਾ, ਜਿਹਨੂੰ ਲੋਕ ਬੜੀ ਆਸਾਨੀ ਨਾਲ ਪਾਗਲ ਬਣਾ ਲੈਂਦੇ ਆ, ਕਿ ਮੇਰੀ ਮਾਂ ਤੋਂ ਵੱਧ ਭੋਲਾ ਵੀ ਕੋਈ ਹੋ ਸਕਦਾ, ਹੈ ਨਾ, ਜਾਂ ਕੋਈ ਇਹੋ ਜਿਹਾ ਇਨਸਾਨ ਜਿਹਨੂੰ ਅਸੀਂ ਇਸ ਤੋਂ ਵੀ ਜ਼ਿਆਦਾ ਮੂਰਖ ਬਣਾ ਸਕੀਏ। ਤਾਂ ਉਹ ਇਵੇਂ ਹੀ ਉਹ ਪੂਰੀ ਰਾਤ ਸੋਚਦਾ ਰਹਿੰਦਾ ਕਿ ਜੇ ਵੀ ਮੇਰੀ ਮਾਂ ਨੂੰ ਕੋਈ ਮੂਰਖ ਬਣਾ ਕੇ ਜਾ ਸਕਦਾ ਤੇ ਮੈਂ ਕਿਉਂ ਨਹੀਂ ਮੂਰਖ ਬਣਾ ਸਕਦਾ ਕਿਸੇ ਨੂੰ, ਹੈ ਨਾ, ਵੀ ਦੁਨੀਆ ਐਡੀ ਚਲਾਕ ਪਈ ਆ। ਛੇ ਸੌ ਪੰਜ ਵਿੱਚ ਪੈ ਜਾਂਦਾ। ਦੂਜੇ ਦਿਨ ਨਾ ਉਹ ਇੱਕ ਪਿੰਡ ਵਿੱਚ ਜਾਂਦਾ, ਤੁਰਿਆ ਜਾਂਦਾ ਤੁਰਿਆ ਜਾਂਦਾ, ਕਾਫੀ ਦੂਰ ਤੱਕ ਜਾਂਦਾ। ਇੱਕ ਪਿੰਡ ਦੇ ਵਿੱਚ ਜ਼ਿਮੀਂਦਾਰ ਦਾ ਬਾਹਰ-ਬਾਹਰ ਘਰ ਹੁੰਦਾ ਤੇ ਉਹ ਜ਼ਿਮੀਂਦਾਰ ਦੀ ਇੱਕ ਬੇਟੀ ਹੁੰਦੀ ਆ ਤੇ ਇੱਕ ਜ਼ਿਮੀਂਦਾਰ ਦੀ ਘਰ ਵਾਲੀ ਹੁੰਦੀ ਆ। ਜ਼ਿਮੀਂਦਾਰ ਖੇਤਾਂ 'ਚ ਕੰਮ ਕਰ ਕਰਨ ਗਿਆ ਹੁੰਦਾ ਤੇ ਉਹ ਜਦੋਂ ਦੇਖਦਾ ਨਾ ਜ਼ਿਮੀਂਦਾਰ ਦੇ ਘਰ ਦੇ ਬਾਹਰ ਨਾ ਇੱਕ ਬੱਕਰੀ ਬੰਨੀ ਪਈ ਹੁੰਦੀ ਆ ਤੇ ਉਹਦੇ ਦੋ ਮੇਮਣੇ ਹੁੰਦੇ ਆ। ਤੇ ਜਦੋਂ ਜਾਂਦਾ ਨਾ ਨਵਦੀਪ, ਤੇ ਉਹ ਭੋਲਾ ਜਿਹਾ ਬਣ ਕੇ ਨਾ ਉਹ ਜ਼ਿਮੀਂਦਾਰ ਦੇ ਘਰ ਵੜ ਜਾਂਦਾ ਤੇ ਉਹ ਜ਼ਿਮੀਂਦਾਰ ਦੇ ਘਰ ਵਾਲੀ ਉਹਨੂੰ ਕਹਿੰਦੀ ਆ ਕਿ ਹਾਂ ਭਾਈ, ਤੂੰ ਕੌਣ ਆ, ਕਿੱਥੋਂ ਆਇਆ? ਤੇ ਉਹ ਕਹਿੰਦਾ ਹੈ ਕਿ ਮੈਂ ਤਾਂ ਬੱਕਰੀ ਲੈਣ ਆਇਆ, ਬੱਕਰੀ ਨਾ ਸਾਡੀ ਰਿਸ਼ਤੇਦਾਰ ਆ ਤੇ ਸਾਡੇ ਘਰ ਪ੍ਰੋਗਰਾਮ ਆ ਤੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ ਤੇ ਮੈਂ ਇਹਨੂੰ ਲਿਜਾਣਾ ਚਾਹੁੰਦਾ। ਤੇ ਜਿਹੜੀ ਜ਼ਿਮੀਂਦਾਰ ਦੀ ਕੁੜੀ ਹੁੰਦੀ ਆ, ਉਹ ਅੰਦਰੋਂ ਇਹ ਗੱਲ ਸੁਣ ਕੇ ਬਾਹਰ ਆਉਂਦੀ, ਉਹ ਕਹਿੰਦੀ ਹੈ ਬਾਈ ਤੂੰ ਕੌਣ ਆ ਤੇ ਇਹ ਤਾਂ ਤੂੰ ਗਲਤ ਗੱਲ ਕਹਿ ਰਿਹਾ, ਬੱਕਰੀ ਭਲਾ ਕਿਸੇ ਦੀ ਰਿਸ਼ਤੇਦਾਰ ਕਿਵੇਂ ਹੁੰਦੀ ਹੈ? ਲੇਕਿਨ ਨਵਦੀਪ ਬੜਾ ਭੋਲਾ ਬਣ ਕੇ ਕਹਿੰਦਾ ਕਿ ਨਹੀਂ, ਮੈਨੂੰ ਕਸਮ ਆ ਕਿ ਮੈਂ ਬੱਕਰੀ ਨੂੰ ਹੀ ਲੈਣ ਆਇਆ, ਇਹ ਸਾਡੀ ਰਿਸ਼ਤੇਦਾਰ ਆ ਬੱਕਰੀ, ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਤੇ ਸਾਡੇ ਘਰ ਗਾਉਣ ਵਜਾਉਣ ਦਾ ਪ੍ਰੋਗਰਾਮ ਆ ਤੇ ਇਹਦੇ ਨਾਲ ਦੀਆਂ ਹੋਰ ਬੱਕਰੀਆਂ ਵੀ ਸਾਡੀਆਂ ਰਿਸ਼ਤੇਦਾਰ ਆ ਤੇ ਉਹ ਤਿਆਰ ਹੋ ਕੇ ਪ੍ਰੋਗਰਾਮ ਤੇ ਆ ਰਹੀਆਂ, ਮੈਂ ਤਾਂ ਇਹਨੂੰ ਹੀ ਲੈਣ ਆਇਆ। ਜਦੋਂ ਨਵਦੀਪ ਇੰਨਾ ਭੋਲਾ ਬਣ ਕੇ ਨਾ ਸੱਚਮੁੱਚ ਹੀ ਇਹ ਕਹਿ ਰਿਹਾ ਤੇ ਉਹਦੇ ਘਰ ਵਾਲੀ ਕਹਿੰਦੀ ਕਿ ਕੀ ਅਸੀਂ ਬੱਕਰੀ ਨੂੰ ਸੱਚਮੁੱਚ ਭੇਜ ਦਈਏ? ਜ਼ਿਮੀਂਦਾਰ ਦੇ ਘਰ ਵਾਲੀ ਕਹਿੰਦੀ, ਕਹਿੰਦਾ ਹਾਂ, ਤੁਸੀਂ ਪ੍ਰੋਗਰਾਮ ਦੇਖਣ ਲਈ ਭੇਜ ਦਿਓ ਤੇ ਮੈਂ ਪ੍ਰੋਗਰਾਮ ਦਿਖਾ ਕੇ ਇੱਥੇ ਬੱਕਰੀ ਨੂੰ ਛੱਡ ਜੂੰਗਾ, ਅਸੀਂ ਤਾਂ ਰਿਸ਼ਤੇਦਾਰ ਬੁਲਾਏ ਆ। ਹੁਣ ਜ਼ਿਮੀਂਦਾਰ ਦੇ ਘਰ ਵਾਲੀ ਤੇ ਜ਼ਿਮੀਂਦਾਰ ਦੀ ਕੁੜੀ ਆ ਜਿਹੜੀਆਂ, ਉਹ ਵੀ ਬਹੁਤ ਭੋਲੀਆਂ ਹੁੰਦੀਆਂ ਤੇ ਉਹ ਬੱਕਰੀ ਨੂੰ ਬੜਾ ਹਾਰ ਸ਼ਿੰਗਾਰ ਕਰਦੀਆਂ, ਉਹਦੇ ਫੁੱਲ ਫੁੱਲ ਪਾਉਂਦੀਆਂ ਤੇ ਸਣੇ ਉਹਦੇ ਮੇਮਣਿਆਂ ਨੂੰ ਸ਼ਿੰਗਾਰਿਆ ਜਾਂਦਾ। ਤੇ ਉਹ ਜਿਹੜਾ ਨਵਦੀਪ ਹੁੰਦਾ ਨਾ, ਉਹ ਆਪਦੇ ਨਾਲ ਆਪਦਾ ਇੱਕ ਰੱਥ ਘੋੜਾ ਲੈ ਕੇ ਗਿਆ ਹੁੰਦਾ। ਰੱਥ ਘੋੜੇ ਦੇ ਵਿੱਚ ਬੱਕਰੀ ਨੂੰ ਤੇ ਮੇਮਣਿਆਂ ਨੂੰ ਚੜ੍ਹਾ ਦਿੱਤਾ ਜਾਂਦਾ ਤੇ ਉੱਥੋਂ ਬੱਕਰੀ ਤੇ ਮੇਮਣੇ ਲੈ ਕੇ ਨਵਦੀਪ ਵਾਪਸ ਆ ਰਿਹਾ ਹੁੰਦਾ ਆਪਦੀ ਮਾਂ ਵੱਲ ਨੂੰ। ਤੇ ਉੱਥੋਂ ਜਦੋਂ ਵਾਪਸ ਆ ਰਿਹਾ ਤੇ ਸ਼ਾਮ ਪੈ ਜਾਂਦੀ ਆ ਰਸਤੇ 'ਚ। ਤੇ ਜਦੋਂ ਸ਼ਾਮ ਨੂੰ ਜ਼ਿਮੀਂਦਾਰ ਆਪਦੇ ਘਰ ਆਉਂਦਾ ਤਾਂ ਜ਼ਿਮੀਂਦਾਰ ਆ ਕੇ ਪੁੱਛਦਾ ਕਿ ਭਾਈ ਬੱਕਰੀ ਕਿੱਧਰ ਗਈ, ਆਪਣੀ ਮੇਮਣੇ ਨਹੀਂ ਦਿਸਦੇ। ਤੇ ਉਹ ਜ਼ਿਮੀਂਦਾਰ ਦੀ ਪਤਨੀ ਤੇ ਜ਼ਿਮੀਂਦਾਰ ਦੀ ਕੁੜੀ ਉਹਨੂੰ ਕਹਿੰਦੀਆਂ ਕਿ ਇੱਕ ਨਾ ਮੁੰਡਾ ਆਇਆ ਸੀ ਨੌਜਵਾਨ ਤੇ ਉਹ ਕਹਿੰਦਾ ਸੀ ਕਿ ਇਹ ਬੱਕਰੀ ਤਾਂ ਸਾਡੀ ਰਿਸ਼ਤੇਦਾਰ ਆ ਤੇ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਪ੍ਰੋਗਰਾਮ ਤੇ ਬੁਲਾਇਆ, ਮੈਂ ਅੱਜ ਬੱਕਰੀ ਲੈ ਕੇ ਚੱਲਿਆ ਤੇ ਕੁਛ ਦਿਨਾਂ ਨੂੰ ਵਾਪਸ ਕਰ ਜੂੰਗਾ। ਲੇਕਿਨ ਜ਼ਿਮੀਂਦਾਰ ਹੈਰਾਨ ਹੁੰਦਾ ਤੇ ਉਹ ਉਹਨੂੰ ਆਪਦੇ ਘਰ ਵਾਲੀ ਨੂੰ ਉੱਚਾ ਨੀਵਾਂ ਬੋਲਦਾ ਕਿ ਅੱਜ ਦੇ ਟਾਈਮ 'ਚ ਇੰਨਾ ਵੱਡਾ ਮੂਰਖ ਵੀ ਕੋਈ ਬਣ ਸਕਦਾ ਜਿੰਨੀਆਂ ਤੁਸੀਂ ਦੋਵੇਂ ਬਣ ਗਈਆਂ ਨਾ, ਕਿ ਤੁਸੀਂ ਉਹ ਬੰਦੇ ਬਾਰੇ ਜਾਣਦੀਆਂ ਕਿ ਉਹ ਕੌਣ ਆ? ਕਹਿੰਦੀਆਂ ਨਹੀਂ। ਤੁਹਾਨੂੰ ਦੱਸ ਕੇ ਗਿਆ ਕਿ ਉਹਦਾ ਪਿੰਡ ਕਿਹੜਾ? ਕਹਿੰਦੀਆਂ ਨਹੀਂ। ਕਹਿੰਦਾ ਬਸ ਫਿਰ ਉਹ ਤਾਂ ਤੁਹਾਨੂੰ ਲੁੱਟ ਕੇ ਲੈ ਗਿਆ, ਉਹ ਤਾਂ ਤੁਹਾਡੀ ਬੱਕਰੀ ਵੀ ਲੈ ਗਿਆ ਤੇ ਮੇਮਣੇ ਵੀ, ਪਰ ਇਹ ਦੱਸੋ ਕਿ ਉਹ ਗਿਆ ਕਿੱਧਰ ਨੂੰ? ਹੁਣ ਜ਼ਿਮੀਂਦਾਰ ਦੇ ਘਰ ਵਾਲੀ ਹੱਥ ਕਰ ਦਿੰਦੀ ਆ ਕਿ ਇੱਧਰ ਨੂੰ ਗਿਆ ਉਹ। ਹੁਣ ਜ਼ਿਮੀਂਦਾਰ ਉੱਥੋਂ ਹੀ ਆਪਦੇ ਦੋ ਘੋੜੇ ਲੈ ਕੇ ਤੇ ਨਾਲ ਆਪਦਾ ਰੱਥ ਲੈ ਕੇ ਤੇ ਉੱਥੋਂ ਤੁਰ ਪੈਂਦਾ। ਉਹ ਤੁਰ ਪੈਂਦਾ, ਰੱਥ ਤਾਂ ਜਾਂਦਾ ਵੀ ਰਸਤੇ 'ਚ ਜਿੱਥੇ ਵੀ ਮੈਨੂੰ ਉਹ ਬੰਦਾ ਮਿਲੂਗਾ, ਮੈਂ ਆਪਦੀਆਂ ਬੱਕਰੀਆਂ ਤੇ ਮੇਮਣੇ ਉੱਥੋਂ ਮੋੜ ਲਿਆਉਂਗਾ। ਹੁਣ ਤੁਰਿਆ ਜਾਂਦਾ ਤੁਰਿਆ ਜਾਂਦਾ, ਰਸਤੇ 'ਚ ਨਾਲੇ ਉਹ ਨਵਦੀਪ ਨੂੰ ਗਾਲਾਂ ਕੱਢਦਾ ਜਾਂਦਾ ਕਿ ਇਹੋ ਜਿਹਾ ਇਹੋ ਜਿਹੇ ਕਲਯੁੱਗ ਦੇ ਜ਼ਮਾਨੇ 'ਚ ਇਹੋ ਜਿਹਾ ਬੰਦਾ ਵੀ ਕੋਈ ਹੈਗਾ ਕਿ ਮੇਰੀ ਪਤਨੀ ਨੂੰ, ਮੇਰੀ ਘਰ ਨੂੰ ਤੇ ਮੇਰੀ ਧੀ ਨੂੰ ਮੂਰਖ ਬਣਾ ਗਿਆ ਨਾ ਸ਼ਰੇਆਮ। ਉਹ ਜਾਂਦਾ ਤੇ ਰਸਤੇ ਵਿੱਚ ਨਾ ਉਹਨੂੰ ਨਵਦੀਪ ਹੀ ਟੱਕਰਦਾ ਤੇ ਨਵਦੀਪ ਆਪਦਾ ਜਿਹੜਾ ਭੇਸ ਬਦਲ ਲੈਂਦਾ ਥੋੜ੍ਹਾ ਜਿਹਾ, ਆਪਦੀ ਟੋਪੀ ਲਾਹ ਕੇ ਧਰਤੀ ਤੇ ਰੱਖੀ ਬੈਠਾ ਹੁੰਦਾ, ਵਾਲ ਵੂਲ ਖਿਲਰੇ ਹੁੰਦੇ ਆ।
ਤੇ ਜ਼ਿਮੀਂਦਾਰ ਨੇ ਤਾਂ ਉਹਨੂੰ ਵੇਖਿਆ ਵੀ ਨਹੀਂ ਹੁੰਦਾ ਕਿ ਉਹ ਕਿਸ ਤਰ੍ਹਾਂ ਦਾ ਦਿਖਦਾ। ਉਹ ਰਸਤੇ ਵਿੱਚ ਆ ਕੇ ਪੁੱਛਦਾ ਕਿ ਭਾਈ ਸਾਹਿਬ, ਇੱਥੋਂ ਦੀ ਕੋਈ ਤੁਸੀਂ ਬੰਦਾ ਲੰਘਦਾ ਵੇਖਿਆ ਜਿਹਦੇ ਨਾਲ ਇੱਕ ਬੱਕਰੀ ਹੋਵੇ, ਦੋ ਮੇਮਣੇ ਹੋਣ? ਤਾਂ ਨਵਦੀਪ ਕਹਿੰਦਾ ਕਿ ਹਾਂ, ਵੇਖਿਆ ਤਾਂ ਹੈ, ਪਰ ਤੁਸੀਂ ਕੌਣ? ਉਹ ਕਹਿੰਦਾ ਕਿ ਮੈਂ ਨਾ ਉਹ ਬੱਕਰੀ ਦਾ ਮਾਲਕ ਹਾਂ ਤੇ ਉਹ ਤਾਂ ਮੇਰੇ ਪਤ ਮੇਰੀ ਪਤਨੀ ਨੂੰ ਤੇ ਮੇਰੀ ਧੀ ਨੂੰ ਪਾਗਲ ਬਣਾ ਕੇ ਉਹ ਲੈ ਆਇਆ ਹੈ ਨਾ ਬੱਕਰੀ, ਤੇ ਲੇਕਿਨ ਮੈਂ ਉਹਦੀ ਪੜਤਾਲ ਕਰਨਾ ਚਾਹੁੰਦਾ, ਮੈਂ ਆਪਦੀ ਬੱਕਰੀ ਵਾਪਸ ਕਰ ਲਿਆਉਣੀ ਆ। ਤੇ ਜਿਹੜਾ ਨਵਦੀਪ ਹੁੰਦਾ, ਉਹ ਪਹਿਲਾਂ ਹੀ ਨਾ ਜੰਗਲ ਦੇ ਵਿੱਚ ਆਪਦਾ ਰੱਥ, ਘੋੜਾ ਤੇ ਬੱਕਰੀ ਉੱਥੇ ਬੰਨ੍ਹ ਚੁੱਕਾ ਹੁੰਦਾ ਦੂਰ, ਤੇ ਉਹ ਰਸਤੇ 'ਚ ਆ ਕੇ ਕਿਤੇ ਸਫ਼ਰ 'ਚ ਸਾਹ ਲੈ ਰਿਹਾ ਹੁੰਦਾ। ਜਦੋਂ ਨਵਦੀਪ ਨੂੰ ਇੰਨਾ ਪਤਾ ਲੱਗਦਾ ਵੀ ਇਹ ਤਾਂ ਬੱਕਰੀ ਦਾ ਮਾਲਕ ਆ, ਉਹ ਸੁੰਨ ਮੁੰਨ ਹੋ ਜਾਂਦਾ। ਉਹਨੇ ਆਪਦੀ ਧਰਤੀ ਤੇ ਟੋਪੀ ਰੱਖੀ ਹੁੰਦੀ ਆ ਤੇ ਉਹ ਕਹਿੰਦਾ ਕਿ ਹਾਂ, ਮੈਂ ਤੇਰੀ ਬੱਕਰੀ ਵਾਪਸ ਲਿਆ ਸਕਦਾ। ਤੇ ਜ਼ਿਮੀਂਦਾਰ ਕਹਿੰਦਾ ਉਹ ਕਿਵੇਂ ਆ? ਜ਼ਿਮੀਂਦਾਰ ਨੂੰ ਕਹਿੰਦਾ ਹੈ ਕਿ ਆਹ ਜਿਹੜੇ ਆ ਨਾ ਮੇਰੇ ਇਹਦੇ ਥੱਲੇ ਇੱਕ ਪੰਛੀ ਆ ਮੇਰੀ ਟੋਪੀ ਦੇ ਥੱਲੇ, ਤੇ ਇਹਦੀ ਮੈਂ ਰਾਖੀ ਕਰਨ ਬੈਠਾ, ਤੇ ਜੇ ਤਾਂ ਤੂੰ ਮਤਲਬ ਵੀ ਮੈਂ ਆਪ ਲੱਭਣੀ ਚਾਹੁੰਦਾ ਤੇ ਤੂੰ ਸਿੱਧਾ ਸਿੱਧਾ ਤੁਰਿਆ ਜਾ, ਉਹ ਬੰਦਾ ਇੱਧਰ ਨੂੰ ਹੀ ਗਿਆ, ਤੇ ਨਹੀਂ ਤਾਂ ਤੂੰ ਮੇਰੀ ਆਹ ਜਿਹੜਾ ਪੰਛੀ ਹੈ ਇਹਦੀ ਰਾਖੀ ਕਰ ਲਾ, ਤੇ ਮੈਂ ਇਹਦੀ ਤੂੰ ਇਹਦੀ ਰਾਖੀ ਕਰ ਤੇ ਮੈਂ ਤੇਰੀ ਬੱਕਰੀ ਵਾਲੇ ਨੂੰ ਫੜ ਲਿਆਉਣਾ, ਕਿਉਂਕਿ ਮੈਂ ਉਹਨੂੰ ਵੇਖਿਆ, ਮੈਨੂੰ ਉਹਦੀ ਸ਼ਕਲ ਦੀ ਪਹਿਚਾਣ ਆ। ਹੁਣ ਜ਼ਿਮੀਂਦਾਰ ਨੂੰ ਇਹ ਹੋ ਜਾਂਦਾ ਵੀ ਹਾਂ ਵੀ ਇਹਨੂੰ ਤਾਂ ਸ਼ਕਲ ਦੀ ਵੀ ਪਹਿਚਾਣ ਆ ਤੇ ਪਤਾ ਬੰਦਾ ਗਿਆ ਵੀ ਇੱਧਰ ਨੂੰ ਆ, ਤੇ ਕਹਿੰਦਾ ਇਹ ਫੜ ਲਿਆਊਗਾ। ਜ਼ਿਮੀਂਦਾਰ ਆਪਦੇ ਦੋਨੋਂ ਘੋੜੇ ਤੇ ਰੱਥ ਨਾ ਨਵਦੀਪ ਨੂੰ ਫੜਾ ਦਿੰਦਾ ਤੇ ਉਹ ਕਹਿੰਦਾ ਹੈ ਕਿ ਲੈ ਭਾਈ, ਮੈਂ ਤੇਰੇ ਪੰਛੀ ਦੀ ਰੱਖਿਆ ਕਰਦਾ, ਤੂੰ ਜਿੰਨੀ ਜਲਦ ਹੋ ਸਕੇ ਨਾ ਤੇ ਮੇਰੇ ਬੱਕਰੀ ਤੇ ਮੇਮਣੇ ਵਾਪਸ ਲਿਆ ਦੇ। ਉਹ ਕਹਿੰਦਾ ਠੀਕ ਆ। ਹੁਣ ਨਵਦੀਪ ਉੱਥੋਂ ਚਲਿਆ ਜਾਂਦਾ, ਉਹ ਰੱਥ ਤੇ ਘੋੜੇ ਲੈ ਕੇ, ਤੇ ਉਹ ਜਾਂਦਾ ਜਾਂਦਾ ਜੰਗਲ ਦੇ ਵਿੱਚੋਂ ਬੱਕਰੀ ਤੇ ਆਪਦਾ ਘੋੜਾ ਰੱਥ ਵੀ ਖੋਲ੍ਹ ਲੈਂਦਾ। ਜਾਂਦਾ ਜਾਂਦਾ ਹੌਲੀ ਹੌਲੀ ਤੁਰਿਆ ਜਾਂਦਾ, ਸ਼ਾਮ ਹੋ ਜਾਂਦੀ ਆ, ਲੇਕਿਨ ਜ਼ਿਮੀਂਦਾਰ ਉਹ ਟੋਪੀ ਦੇ ਦੁਆਲੇ ਬੈਠਾ ਰਹਿੰਦਾ ਤੇ ਉਹ ਹੈਰਾਨ ਹੁੰਦਾ ਵੀ ਹਨੇਰਾ ਹੋਣ ਵਾਲਾ ਹੋ ਗਿਆ, ਉਹ ਤਾਂ ਵਾਪਸ ਹੀ ਨਹੀਂ ਆਇਆ। ਤੇ ਉਹਨੂੰ ਸ਼ੱਕ ਹੁੰਦਾ ਕਿ ਕਿਤੇ ਉਹ ਮੈਨੂੰ ਹੀ ਮੂਰਖ ਤਾਂ ਨਹੀਂ ਬਣਾ ਕੇ ਚਲਾ ਗਿਆ। ਜਦੋਂ ਉਹ ਟੋਪੀ ਚੱਕ ਕੇ ਵੇਂਹਦਾ ਹੈ, ਕਹਿੰਦਾ ਕਿ ਇਹਦੇ ਥੱਲੇ ਤਾਂ ਵੇਖਾਂ ਵੀ ਸੱਚੀ ਪੰਛੀ ਆ, ਕਿੰਨਾ ਕੁ ਕੀਮਤੀ ਪੰਛੀ ਆ ਉਹ। ਜਦੋਂ ਵੇਖਦਾ ਕਿ ਟੋਪੀ ਦੇ ਥੱਲੇ ਕੁਛ ਵੀ ਨਹੀਂ ਹੁੰਦਾ ਤੇ ਉਹ ਹੈਰਾਨ ਹੋ ਜਾਂਦਾ ਤੇ ਆਪਦੇ ਮੱਥੇ ਤੇ ਹੱਥ ਮਾਰਦਾ ਹੈ ਕਿ ਕਹਿੰਦਾ ਲੈ, ਮੈਂ ਤਾਂ ਕਹਿੰਦਾ ਸੀ ਮੇਰੀ ਪਤਨੀ ਤੇ ਮੇਰੀ ਧੀ ਨੂੰ ਹੀ ਮੂਰਖ ਬਣਾ ਤਾ, ਇਹ ਤਾਂ ਮੈਨੂੰ ਵੀ ਮੂਰਖ ਬਣਾ ਗਿਆ, ਮੇਰੇ ਘੋੜੇ ਵੀ ਲੈ ਗਿਆ। ਉਹ ਹੈਰਾਨ ਹੁੰਦਾ ਹੈ ਤੇ ਅੱਗੇ ਦੇ ਰਾਹ ਵੱਲ ਨੂੰ ਭੱਜਦਾ ਭੱਜਦਾ ਕਹਿੰਦਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਲੋਕ ਕਿ ਨਵਦੀਪ ਆਪਣੀ ਮਾਂ ਕੋਲ ਚਲਾ ਜਾਂਦਾ ਤੇ ਪਹੁੰਚ ਜਾਂਦਾ ਤੇ ਜਾ ਕੇ ਮਾਂ ਨੂੰ ਕਹਿੰਦਾ ਹੈ ਕਿ ਮਾਂ, ਹੁਣ ਮੈਂ ਬਾਹਰ ਨਹੀਂ ਜਾਵਾਂਗਾ, ਮੈਂ ਤੇਰੇ ਕੋਲ ਹੀ ਰਹੂੰਗਾ, ਕਿਉਂਕਿ ਮੈਂ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਸੀ ਕਿ ਜੇ ਜਿਵੇਂ ਤੈਨੂੰ ਕੋਈ ਮੂਰਖ ਬਣਾ ਗਿਆ, ਜੇ ਮੈਂ ਵੀ ਐਵੇਂ ਦੁਨੀਆ ਨੂੰ ਮੂਰਖ ਬਣਾ ਦੇਵਾਂ ਤੇ ਫਿਰ ਮੈਂ ਕਦੇ ਬਾਹਰ ਨਹੀਂ ਜਾਵਾਂਗਾ, ਕਿਉਂਕਿ ਦੁਨੀਆ ਤੇ ਬਹੁਤ ਵੱਡੇ ਤੋਂ ਵੱਡੇ ਮੂਰਖ ਵੀ ਪਏ ਆ ਜਿਨ੍ਹਾਂ ਨੂੰ ਆਸਾਨੀ ਨਾਲ ਭੇਚ ਲਿਆ ਜਾ ਸਕਦਾ।
ਤੇ ਕਹਾਣੀ ਰਾਹੀਂ ਇਹੀ ਸਿੱਖਿਆ ਦਿੱਤੀ ਸੀ ਵੀ ਅਣਜਾਣ ਬੰਦੇ ਤੇ ਕੋਈ ਵੀ ਯਕੀਨ ਨਾ ਕਰੇ ਕਿ ਉਹ ਕਿੱਧਰੋਂ ਆਇਆ, ਕਿਵੇਂ ਆਇਆ, ਤੇ ਉਹ ਕਿਸੇ ਤਰ੍ਹਾਂ ਵੀ ਤੁਹਾਨੂੰ ਮੂਰਖ ਬਣਾ ਸਕਦਾ। ਇਸੇ ਲਈ ਇਹ ਕਹਾਣੀ ਦਾ ਅੱਜ ਦਾ ਇਹੀ ਸੁਨੇਹਾ ਸੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।